ਬਾਬਾ ਸ੍ਰੀ ਚੰਦ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਕਿ ਕਸ਼ਮੀਰ ਵਿੱਚ ਹਿੰਦੂਆਂ ਨੂੰ ਧੱਕੇ ਨਾਲ ਮੁਸਲਮਾਨ ਬਣਾਇਆ ਜਾ ਰਿਹਾ ਹੈ, ਤਾਂ ਆਪ ਸੁਣ ਕੇ ਬਹੁਤ ਦੁਖੀ ਹੋਏ। ਕਸ਼ਮੀਰੀ ਹਿੰਦੂਆਂ ਨੇ ਆਪ ਆ ਕੇ ਬੇਨਤੀ ਕੀਤੀ ਕਿ ਸਰਬ ਸ਼ਕਤੀਮਾਨ ਭਗਵਾਨ, ਸਾਡੇ ਤੇ ਮਿਹਰ ਕਰੋ, ਹਿੰਦੂ ਧਰਮ ਦੀ ਰੱਖਿਆ ਕਰੋ। ਆਪ ਦੇ ਬਿਨਾਂ ਇਹਨਾਂ ਦੀਨ ਦੁਖੀਆਂ ਦਾ ਕੋਈ ਸਹਾਰਾ ਨਹੀਂ। ਦੁਖੀਆਂ ਦਾ ਤਰਲਾ ਮੰਨ ਕੇ ਬਾਬਾ ਸ੍ਰੀ ਚੰਦ ਜੀ ਮਹਾਰਾਜ ਸ੍ਰੀਨਗਰ ਕਸ਼ਮੀਰ ਵਿਖੇ ਆ ਕੇ ਧੂਣੀ ਲਾ ਕੇ ਬੈਠ ਗਏ। ਦੂਸਰੇ ਦਿਨ ਰੇਣਕਾ ਨਦੀ ਕੋਲ ਇੱਕ ਪੰਡਤਾਇਨ ਦਾ ਲੜਕਾ, ਜੋ ਮੁਸਲਮਾਨ ਹਕੂਮਤ ਨੇ ਦੀਨ ਇਸਲਾਮ ਨਾ ਮੰਨਣ ਕਰਕੇ ਮਰਵਾ ਦਿੱਤਾ ਸੀ, ਉਸ ਦੀ ਅਰਥੀ ਜਦ ਆਪ ਦੇ ਅੱਗੋਂ ਲੰਘਣ ਲੱਗੀ ਤਾਂ ਸਭ ਨੇ ਆਪ ਦੇ ਦਰਸ਼ਨ ਕੀਤੇ। ਫਿਰ ਅਰਥੀ ਰੱਖ ਕੇ ਆਪ ਦੇ ਚਰਨਾਂ ਵਿੱਚ ਬੇਨਤੀ ਕੀਤੀ, ਹੇ ਦੀਨ ਦੁਨੀਆ ਦੇ ਦਾਤਾ ਮਿਹਰਬਾਨ, ਇਸ ਪੰਡਤਾਇਨ ਦਾ ਇਹੋ ਇੱਕੋ ਇੱਕ ਸਹਿਕਵਾ ਪੁੱਤਰ ਸੀ। ਇੱਕ ਦੀ ਮਾਂ ਅੰਨ੍ਹੀ ਹੁੰਦੀ ਹੈ, ਇਸ ਕਥਨ ਅਨੁਸਾਰ ਇਸ ਵਿਚਾਰੀ ਦਾ ਦੁਨੀਆ ਤੇ ਕੋਈ ਸਹਾਰਾ ਨਹੀਂ। ਇਸ ਤੇ ਮਿਹਰ ਕਰੋ, ਇਹ ਅਨਿਆਈਂ ਮੌਤਾਂ ਮਾਰਿਆ ਗਿਆ ਹੈ। ਜਦ ਸਾਰੇ ਬ੍ਰਾਹਮਣਾਂ ਨੇ ਇਸ ਤਰ੍ਹਾਂ ਮਹਾਰਾਜ ਅੱਗੇ ਚਿਚਲਾ ਕੇ ਬੇਨਤੀ ਕੀਤੀ ਤਾਂ ਗੁਰੂ ਨਾਨਕ ਨੰਦਨ ਬੇਦੀ ਚੰਦ, ਉਦਾਸੀਆਂ ਦੇ ਸਰਤਾਜ, ਦਇਆ ਦੇ ਸਮੁੰਦਰ ਮਿਹਰ ਵਿੱਚ ਆ ਕੇ ਕਰਮੰਡਲ ਵਿੱਚੋਂ ਪਾਣੀ ਦਾ ਛਿੱਟਾ ਮਾਰ ਕੇ ਮੋਇਆ ਬੱਚਾ ਸੁਰਜੀਤ ਕਰ ਦਿੱਤਾ ਤੇ ਨਾਲ ਹੀ ਸਾਰੇ ਪੰਡਤਾਂ ਨੂੰ ਹਿਦਾਇਤ ਕੀਤੀ ਕਿ ਬਿਲਕੁਲ ਕੋਈ ਮੁਸਲਮਾਨ ਨਾ ਬਣੇ। ਜਦ ਬੱਚਾ ਉੱਠ ਬੈਠਾ ਤਾਂ ਸਭ ਨੇ ਬਾਬਾ ਜੀ ਦੇ ਚਰਨ ਫੜ ਲਏ ਤੇ ਹਰ ਜ਼ਬਾਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਧੰਨ ਧੰਨ ਪ੍ਰਾਣ ਦਾਤਾ, ਤੇਰੀ ਲੀਲਾ ਨਿਆਰੀ ਜਪਣ ਲੱਗ ਪਈ। ਉਸ ਬੱਚੇ ਦਾ ਖਾਨਦਾਨ ਅੱਜ ਵੀ ਸ੍ਰੀਨਗਰ ਕਸ਼ਮੀਰ ਵਿਖੇ ਆਬਾਦ ਹੈ।